ਪਿੰਡ ਦੀ ਮਿੱਟੀ ਦੀ ਮਹਿਕ ਹਮੇਸ਼ਾ ਹੀ ਬੰਦੇ ਦੇ ਮਨ ਤੇ ਦਿਮਾਗ ਵਿੱਚ ਰਹਿੰਦੀ ਹੈ। ਪਿੰਡ ਦੇ ਬਜ਼ੁਰਗ ਤੇ ਬੋਹੜਾਂ ਦੀ ਮਹੱਤਤਾ ਸਮਾਂ ਪਾ ਕੇ ਸਮਝ ਆ ਹੀ ਜਾਂਦੀ ਹੈ। ਬਜ਼ੁਰਗਾਂ ਦੇ ਤਜਰਬੇ ਅਤੇ ਬੋਹੜ ਦੀ ਛਾਂ ਦੋਵੇਂ ਸਕੂਨ ਦਿੰਦੀਆਂ ਹਨ। ਪਿੰਡ ਦਾ ਇਤਿਹਾਸ ਕੁਝ ਵੀ ਹੋਵੇ, ਮੈਨੂੰ ਇਸ ਗੱਲ ਦਾ ਮਾਣ ਤਾਂ ਹਮੇਸ਼ਾ ਹੀ ਰਹੇਗਾ ਕਿ ਮੇਰੇ ਪਿੰਡ ਵਿੱਚ ਉੱਚ ਕੋਟੀ ਦੀਆਂ ਸ਼ਖਸੀਅਤਾਂ ਪੈਦਾ ਹੋਈਆਂ ਹਨ। ਜਦੋਂ ਮੈਂ ਪਹਿਲੀ ਕਿਤਾਬ ਲਿਖੀ ਤਾਂ ਮੇਰੇ ਪਿੰਡ ਦੇ ਬਾਹਰ ਜਾਂਦੀ ਨਹਿਰ ਤੇ ਉਹਦੇ ਆਲੇ ਦੁਆਲੇ ਉੱਗੇ ਦਰਖਤਾਂ ਨਾਲ ਗੁਫ਼ਤਗੂ ਕਰਨ ਦਾ ਮੈਨੂੰ ਬਹੁਤ ਮੌਕਾ ਮਿਲਿਆ। ਗੱਡੀ ਦੀ ਲਾਈਨ ਪਾਰ ਕਰਕੇ ਜਿਹੜਾ ਜੰਗਲ ਵਸਿਆ ਹੈ, ਉਹ ਬਹੁਤ ਹੀ ਕਮਾਲ ਦਾ ਹੈ। ਇੱਕ ਕਹਾਣੀਕਾਰ ਹੋਣ ਦੇ ਨਾਤੇ ਮੈਂ ਜਦੋਂ ਸ਼ਾਂਤੀ ਧਾਰਾ ਕਾਲਜ ਵਿੱਚ ਪੜ੍ਹਦਾ ਸੀ ਤਾਂ ਬਹੁਤ ਸਮਾਂ ਨਹਿਰ ਤੇ ਬਣੇ ਜੰਡਾਲੀ ਦੇ ਪੁਲ ਤੇ ਹੀ ਬੈਠਾ ਰਹਿੰਦਾ ਸੀ। ਇਸ ਪੁਲ ਤੇ ਬੈਠ ਕੇ ਜੇਠ ਹਾੜ ਦੀਆਂ ਧੁੱਪਾਂ ਵਿੱਚ ਲੋਕ ਸਤਲੁਜ ਤੋਂ ਆਉਂਦੇ ਠੰਡੇ ਪਾਣੀ ਦੇ ਵਹਾਅ ਵਿੱਚ ਮੱਝਾਂ ਨਵ੍ਹਾਉਂਦੇ ਦੇਖੇ ਹਨ। ਆਪਣੇ ਸਰੀਰ ਨੂੰ ਠੰਡਕ ਦੇਣ ਲਈ ਪਾਣੀ ਵਿੱਚ ਛਲਾਂਗਾਂ ਲਗਾਉਂਦੇ ਦੇਖੇ ਹਨ। ਇਹ ਨਹਿਰ ਮੇਰੇ ਪਿੰਡ ਲਈ ਕਿਸੇ ਸਵਰਗ ਤੋਂ ਘੱਟ ਨਹੀਂ ਹੈ। ਇਸ ਦਾ ਅਹਿਸਾਸ ਬਹੁਤ ਸਮੇਂ ਬਾਅਦ ਮੇਰੇ ਪਿੰਡ ਦੇ ਲੋਕਾਂ ਨੂੰ ਪਤਾ ਲੱਗ ਹੀ ਜਾਵੇਗਾ। ਪਿੰਡ ਦਾ ਸਕੂਲ, ਜਿੱਥੇ ਬਹੁਤ ਸਾਰੇ ਪਿੰਡ ਦੇ ਵਸਨੀਕ ਪੜ੍ਹੇ ਹਨ। ਮੈਨੂੰ ਮੇਰੀ ਸਕੂਲ ਅਧਿਆਪਕਾ ਦੀ ਅਕਸਰ ਹੀ ਯਾਦ ਆਉਂਦੀ ਹੈ। ਮੇਰੇ ਸਕੂਲ ਅਧਿਆਪਕਾ ਗੁਰੂ ਪ੍ਰੀਤਮ ਕੌਰ ਘਗਨਾਣਾ ਜੀ ਸਨ। ਜਦੋਂ ਕੋਈ ਕਹਾਣੀ ਪੜ੍ਹਾਉਂਦੇ ਸਨ ਤਾਂ ਲੱਗਦਾ ਕਹਾਣੀਆਂ ਵਿੱਚ ਵਸੇ ਲੋਕ ਮੇਰੇ ਪਿੰਡ ਦੇ ਹੀ ਹਨ। ਗਰੀਬੀ ਨਾਲ ਲੜਦੇ, ਪੜ੍ਹਾਈ ਲਈ ਜੱਦੋ-ਜਹਿਦ ਕਰਦੇ। ਸਕੂਲ ਦੇ ਸਾਹਮਣੇ ਹੀ ਸੁਰਜੀਤ ਸਿੰਘ ਗਰੇਵਾਲ ਸਾਹਿਬ ਦੀ ਮੋਟਰ ਹੈ। ਉੱਥੇ ਉਸਦੇ ਖੇਤ ਵਿੱਚ ਕਿਸੇ ਸਮੇਂ ਗੰਨਾ ਬੀਜਿਆ ਹੁੰਦਾ ਸੀ। ਗਰੇਵਾਲ ਸਾਹਿਬ ਕੋਲ ਇੱਕ ਬੁਲਟ ਹੁੰਦਾ ਸੀ, ਉਹਦਾ ਖੜਾਕ ਸਕੂਲ ਵਿੱਚ ਵੀ ਸੁਣਦਾ ਸੀ। ਲੰਮੇ ਕੱਦ ਦਾ ਗਰੇਵਾਲ ਅਲੱਗ ਹੀ ਪ੍ਰਭਾਵ ਪਾਉਂਦਾ ਸੀ। ਗਰੇਵਾਲ ਦੀ ਮੋਟਰ ਸਕੂਲ ਵਾਲੇ ਗੇਟ ਤੋਂ ਸਿੱਧੀ ਵਿਖਾਈ ਦਿੰਦੀ ਸੀ। ਉਹ ਬੁਲਟ ਖੜ੍ਹਾ ਕਰਕੇ ਜਦੋਂ ਗੇੜਾ ਕੱਢਦਾ ਤਾਂ ਲੱਗਦਾ ਜਿਵੇਂ ਕਿਸੇ ਕਹਾਣੀ ਦਾ ਰਾਜਾ ਗੇੜਾ ਕੱਢ ਰਿਹਾ ਹੋਵੇ।
ਜਦੋਂ ਪ੍ਰੀਤਮ ਭੈਣ ਜੀ ਕਹਾਣੀ ਸੁਣਾਉਂਦੇ ਸਨ ਤਾਂ ਮੈਨੂੰ ਕਹਾਣੀ ਵਾਲਾ ਰਾਜਾ ਸੁਰਜੀਤ ਸਿੰਘ ਗਰੇਵਾਲ ਹੀ ਲੱਗਦਾ ਸੀ। ਛੁੱਟੀ ਵੇਲੇ ਜਦੋਂ ਘਰ ਨੂੰ ਜਾਣਾ ਤਾਂ ਸਕੂਲ ਦੇ ਪਿੱਛੇ ਹੀ ਮੜ੍ਹੀਆਂ ਹੋਣ ਕਾਰਨ ਕਈ ਵਾਰ ਸਿਵਾ ਬਲਦਾ ਵਿਖਾਈ ਦਿੰਦਾ ਤਾਂ ਪਤਾ ਲੱਗਦਾ ਅੱਜ ਪਿੰਡ ਦਾ ਇੱਕ ਹੋਰ ਜੀਅ ਪਿੰਡ ਨੂੰ ਛੱਡ ਕੇ ਲੰਮੇ ਸਫ਼ਰ ਤੇ ਨਿਕਲ ਗਿਆ ਹੈ। ਪਿੰਡ ਦੀਆਂ ਮੜ੍ਹੀਆਂ ਦੇ ਕੋਲ ਹੀ ਇੱਕ ਵੱਡਾ ਸਾਰਾ ਬੋਹੜ ਵੀ ਹੈ, ਜਿਹੜਾ ਮੈਨੂੰ ਹਮੇਸ਼ਾ ਹੀ ਪਿੰਡ ਦੀ ਸ਼ਾਨ ਲੱਗਦਾ ਰਿਹਾ ਅਤੇ ਮੈਨੂੰ ਲੱਗਦਾ ਹੈ ਕਿ ਮੇਰੇ ਪਿੰਡ ਦਾ ਸਾਂਝਾ ਬਾਬਾ ਹੈ, ਜਿਸ ਨੂੰ ਪਿੰਡ ਦੇ ਸਾਰੇ ਬੱਚਿਆਂ ਨਾਲ ਪਿਆਰ ਹੈ। ਉਸ ਦਾ ਮੂੰਹ ਮੜ੍ਹੀਆਂ ਵੱਲ ਹੀ ਹੈ। ਉਸ ਨੂੰ ਸਭ ਪਤਾ ਹੈ ਕਿ ਪਿੰਡ ਦੇ ਕਿੰਨੇ ਬੰਦੇ ਜਾ ਚੁੱਕੇ ਹਨ। ਸਾਰਿਆਂ ਦੀ ਹਾਜ਼ਰੀ ਉਹ ਲਗਾ ਚੁੱਕਾ ਹੈ। ਮੈਂ ਸੋਚਦਾ ਹਾਂ ਕਿ ਮੇਰੇ ਪਿੰਡ ਦੀ ਇਸ ਕੁਦਰਤ ਨਾਲ ਪਈ ਸਾਂਝ ਦੀ ਕਿਸੇ ਹੋਰ ਨੂੰ ਵੀ ਪਤਾ? ਇਸ ਦਾ ਜਵਾਬ ਮੈਨੂੰ ਮਿਲਦਾ ਹੈ ਜਦੋਂ ਮੈਂ 10ਵੀਂ ਕਲਾਸ ਵਿੱਚ ਹੁੰਦਾ ਹਾਂ। ਮੇਰਾ ਸਕੂਲ ਵੀ ਬਦਲ ਜਾਂਦਾ ਹੈ। ਮੈਂ ਜੰਡਾਲੀ ਖੁਰਦ ਦੇ ਸਕੂਲ ਵਿੱਚ ਦਾਖਲਾ ਲੈਂਦਾ ਹਾਂ। ਵੈਸੇ ਵੀ ਮੈਨੂੰ ਜੰਡਾਲੀ ਖੁਰਦ ਕਦੇ ਵੀ ਇਸ ਤਰ੍ਹਾਂ ਨਹੀਂ ਲੱਗਿਆ ਕਿ ਪਿੰਡ ਮੇਰਾ ਨਹੀਂ, ਉਹ ਵੀ ਮੇਰਾ ਪਿੰਡ ਹੀ ਹੈ। ਬਸ ਕਲਾਂ ਤੇ ਖੁਰਦ ਦਾ ਫਰਕ ਹੈ। ਪਿੰਡ ਜੰਡਾਲੀ ਹੀ ਹੈ। ਸਕੂਲ ਵਿੱਚ ਸਾਡੇ ਗੁਰੂ ਅਧਿਆਪਕ ਕਹਾਣੀਕਾਰ ਸਰਦਾਰ ਜਗਮੀਤ ਸਿੰਘ ਜੀ ਪੰਧੇਰ ਸਨ, ਜਿਹੜੇ ਸਾਡੇ ਸਾਇੰਸ ਟੀਚਰ ਸਨ। ਵੈਸੇ ਸਾਨੂੰ ਪੰਜਾਬੀ ਰਜਿੰਦਰ ਕੌਰ ਮੈਡਮ ਜੀ ਪੜ੍ਹਾਉਂਦੇ ਸਨ, ਪਰ ਇੱਕ ਦਿਨ ਉਹ ਨਹੀਂ ਆਏ ਤਾਂ ਸਾਡੀ ਕਲਾਸ ਦੇ ਇੰਚਾਰਜ ਕਹਾਣੀਕਾਰ ਜਗਮੀਤ ਸਿੰਘ ਪੰਧੇਰ ਜੀ ਨੇ ਕਲਾਸ ਲਗਾਈ ਅਤੇ ਪੀਰੀਅਡ ਪੰਜਾਬੀ ਦਾ ਸੀ। ਉਹਨਾਂ ਨੇ ਪੰਜਾਬੀ ਦੀ ਕਿਤਾਬ ਕੱਢ ਕੇ ਮੜ੍ਹੀਆਂ ਤੋਂ ਦੂਰ ਕਹਾਣੀ ਜਿਹੜੀ ਸੀ ਉਹ ਪੜ੍ਹਾਉਣੀ ਸ਼ੁਰੂ ਕਰ ਦਿੱਤੀ। ਉਹਨਾਂ ਨੇ ਹੀ ਦੱਸਿਆ ਕਿ ਪਿੰਡ ਜੰਡਾਲੀ ਕਲਾਂ ਦੇ ਸਨ। ਮੈਨੂੰ ਇਹ ਕਹਾਣੀ ਸੁਣ ਕੇ ਬਹੁਤ ਹੈਰਾਨੀ ਹੋਈ। ਮੜ੍ਹੀਆਂ ਦੀ ਗੱਲ ਸੁਣ ਕੇ ਮੈਨੂੰ ਮੇਰੇ ਪਿੰਡ ਦੀਆਂ ਮੜ੍ਹੀਆਂ ਦਿਖਾਈ ਦੇਣ ਲੱਗ ਪਈਆਂ। ਕਹਾਣੀ ਪੜ੍ਹਨ ਤੋਂ ਬਾਅਦ ਰਘਵੀਰ ਢੰਡ ਮੈਨੂੰ ਮੇਰੇ ਨਾਲ ਫਿਰਦਾ ਹੀ ਮਹਿਸੂਸ ਹੋਣ ਲੱਗ ਪਿਆ। ਇਸ ਤੋਂ ਬਾਅਦ ਉਹਨਾਂ ਦੀਆਂ ਲਿਖੀਆਂ ਹੋਈਆਂ ਕਿਤਾਬਾਂ ਲੱਭਣ ਲੱਗ ਪਿਆ। ਜਿਹੜੀ ਕਿਤਾਬ ਮੇਰੇ ਸਭ ਤੋਂ ਪਹਿਲਾਂ ਹੱਥ ਲੱਗੀ, ਉਹ ਸੀ ਕੁਰਸੀ। ਜਦੋਂ ਮੈਂ ਇਹ ਕਹਾਣੀ ਪੜ੍ਹੀ ਤਾਂ ਮੈਨੂੰ ਬਹੁਤ ਖੁਸ਼ੀ ਹੋਈ, ਕਿਉਂਕਿ ਇਸ ਕਹਾਣੀ ਵਿੱਚ ਮੇਰੇ ਪਿੰਡ ਦੇ ਕਈ ਲੋਕਾਂ ਦੀ ਜਿਹੜੀ ਸੀ ਉਹ ਗੱਲ ਕੀਤੀ ਗਈ ਸੀ। ਕੁਰਸੀ ਕਿਤਾਬ ਵੈਸੇ ਵੀ ਪੰਜਾਬ ਦੀ ਮਸ਼ਹੂਰ ਕਿਤਾਬ ਹੈ। ਉਸ ਕਹਾਣੀ ਵਿਚਲਾ ਅਰਜਨ ਅਮਲੀ ਦਾ ਦੁਖਾਂਤ ਪੜ੍ਹ ਕੇ ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ। ਪਿੰਡ ਦੇ ਉਸ ਸਮੇਂ ਦੇ ਲੋਕ ਤੇ ਮੇਰੇ ਪਿੰਡ ਦਾ ਦਰਵਾਜ਼ਾ ਮੇਰੇ ਦਿਲ ਵਿੱਚ ਹਮੇਸ਼ਾ ਲਈ ਵਸ ਗਏ। ਰਘਵੀਰ ਢੰਡ ਦੀਆਂ ਕਹਾਣੀਆਂ ਪੜ੍ਹਨ ਤੋਂ ਬਾਅਦ ਮੈਨੂੰ ਇਸ ਗੱਲ ਦਾ ਪਤਾ ਲੱਗ ਗਿਆ ਹੈ ਕਿ ਬਾਣੀ ਵਿੱਚ ਲਿਖਿਆ ਹੋਇਆ "ਨਾ ਕਹੂੰ ਸੇ ਦੋਸਤੀ, ਨਾ ਕਹੂੰ ਸੇ ਵੈਰ" ਬਿਲਕੁਲ ਸੱਚਾ ਸੰਕਲਪ ਹੈ। ਭਾਸ਼ਾ ਵਿਭਾਗ ਨੇ 1989 ਵਿੱਚ ਛਾਪੀਆਂ ਬਿਹਤਰੀਨ ਕਹਾਣੀਆਂ ਵਿੱਚੋਂ ਜਿਹੜੀਆਂ ਕਹਾਣੀਆਂ ਸ਼ਾਮਲ ਕੀਤੀਆਂ ਗਈਆਂ ਹਨ, ਉਹਨਾਂ ਵਿੱਚ ਰਘਵੀਰ ਢੰਡ ਜੀ ਦੀ ਕਹਾਣੀ ਵੀ ਸ਼ਾਮਲ ਹੈ, ਜਿਸ ਵਿੱਚ ਉਸ ਦੀ ਪਿੰਡ ਵਾਪਸੀ ਤੇ ਗੱਡੀ ਦੀ ਲਾਈਨ ਦਾ ਜ਼ਿਕਰ ਹੈ। ਦੂਰੋਂ ਦਿਖਦਾ ਅਹਿਮਦਗੜ੍ਹ ਤੇ ਗੱਡੀ ਦੀ ਲਾਈਨ ਦੇ ਆਲੇ ਦੁਆਲੇ ਖੜ੍ਹੀਆਂ ਝਾੜੀਆਂ, ਮੱਲ੍ਹੇ, ਟਿੱਬਿਆਂ ਦਾ ਜ਼ਿਕਰ ਹੈ। ਨਹਿਰ ਤੋਂ ਜਾਂਦਾ ਪਿੰਡ ਵਾਲੇ ਰਸਤੇ ਦਾ ਜ਼ਿਕਰ ਹੈ। ਮੋਹ ਨਾਲ ਭਿੱਜੇ ਲੋਕਾਂ ਦਾ ਜ਼ਿਕਰ ਹੈ। ਪਿੰਡ ਦੇ ਸਕੂਲ ਦਾ ਜ਼ਿਕਰ ਹੈ। ਖੈਰ, ਹੁਣ ਤਾਂ ਪਿੰਡ ਦੇ ਸਕੂਲ ਵਿੱਚ ਕਾਕੇ ਪ੍ਰਧਾਨ ਨੇ ਕਬੱਡੀ ਟੂਰਨਾਮੈਂਟ ਕਰਵਾ ਕੇ ਇੱਕ ਵਾਰ ਤਾਂ ਬੱਲੇ ਬੱਲੇ ਕਰਵਾ ਦਿੱਤੀ ਹੈ।
ਪਿੰਡ ਦੇ ਵਿੱਚ ਜੰਮਣ ਵਾਲੇ ਹਰ ਬੱਚੇ ਲਈ ਮਿੱਟੀ ਅਤੇ ਮਾਂ ਅਹਿਮ ਹੁੰਦੀ ਹੈ। ਇਸ ਤੋਂ ਕਿਤੇ ਵੱਧ ਕੇ ਸਾਨੂੰ ਅਹਿਮੀਅਤ ਦਾ ਪਤਾ ਹੋਣਾ ਚਾਹੀਦਾ ਹੈ ਕਿ ਇਹ ਸਾਡੇ ਲਈ ਕੀ ਅਹਿਮੀਅਤ ਰੱਖਦੇ ਹਨ, ਜਿਸ ਬਾਰੇ ਸਾਨੂੰ ਰਘਵੀਰ ਢੰਡ ਨੇ ਬਖੂਬੀ ਸਿਖਾਇਆ ਹੈ। ਮੈਂ ਵਾਤਾਵਰਨ ਨੂੰ ਮੁੜ ਸਿਰਜ ਕੇ ਜੀਣ ਦੀ ਕੋਸ਼ਿਸ਼ ਕੀਤੀ ਹੈ। ਮੇਰੇ ਲਈ ਇਹੀ ਬਹੁਤ ਮਾਣ ਵਾਲੀ ਗੱਲ ਹੈ ਕਿ ਮੈਂ ਰਘਵੀਰ ਢੰਡ ਦੇ ਪਿੰਡ ਦਾ ਹਾਂ। ਮੈਨੂੰ ਇਹ ਮਾਣ ਕਿਸੇ ਵੀ ਸਨਮਾਨ ਕੀਤੇ ਜਾਣ ਵਾਲੇ ਸਨਮਾਨ ਚਿੰਨ੍ਹਾਂ ਤੋਂ ਕਿਤੇ ਜ਼ਿਆਦਾ ਹੈ, ਕਿਉਂਕਿ ਮੈਂ ਰਘਵੀਰ ਢੰਡ ਦੀਆਂ ਕਹਾਣੀਆਂ ਵਿੱਚੋਂ ਪਿੰਡ ਦੇ ਪੁਰਾਣੇ ਦਰਸ਼ਨ ਵੀ ਅੱਜ ਕਰ ਲੈਂਦਾ ਹਾਂ। ਕਈ ਵਾਰੀ ਅਸੀਂ ਮਨ ਵਿੱਚ ਬਿੰਬ ਬਣਾ ਲੈਂਦੇ ਹਾਂ ਤੇ ਇਹ ਬਿੰਬ ਸਾਨੂੰ ਕਿਸੇ ਵੀ ਸਮੇਂ ਵਿੱਚ ਲੈ ਜਾਂਦੇ ਹਨ। ਰਘਵੀਰ ਢੰਡ ਜੀ ਨੇ ਆਪਣੀਆਂ ਕਹਾਣੀਆਂ ਵਿੱਚ ਪਿੰਡ ਦੀਆਂ ਥਾਵਾਂ ਨੂੰ ਸਾਰੇ ਹੀ ਬਿੰਬਾਂ ਨਾਲ ਸਿਰਜਿਆ ਹੈ। ਨਵੀਂ ਪੀੜ੍ਹੀ ਨੂੰ ਚਾਹੀਦਾ ਹੈ ਕਿ ਆਪਣੇ ਪੁਰਖਿਆਂ ਤੇ ਮਾਣ ਕਰਨ ਤੇ ਆਪਣੀ ਵਿਰਾਸਤ ਨੂੰ ਸੰਭਾਲ ਕੇ ਰੱਖਣ। ਇਸ ਕਾਰਜ ਲਈ ਪਿੰਡ ਵਿੱਚ ਜੰਮਣ ਵਾਲਾ ਹਰ ਬੱਚਾ ਇਸ ਦਾ ਹੱਕਦਾਰ ਵੀ ਹੈ ਤੇ ਉਸ ਦਾ ਫਰਜ਼ ਵੀ। ਕਿਸੇ ਸਮੇਂ ਸਾਡੇ ਪਿੰਡ ਵਿੱਚ ਸਾਰੇ ਕਾਰਜ ਸਾਂਝੇ ਹੁੰਦੇ ਸਨ। ਸ਼ਹਿਰੀਕਰਨ ਤੇ ਸਾਡੀ ਸੋਚ ਨੂੰ ਬੁਰੀ ਤਰ੍ਹਾਂ ਪ੍ਰਭਾਵਿਤ ਕਰਦੀ ਹੈ। ਇਸ ਬਦਲਾਅ ਬਾਰੇ ਰਘਵੀਰ ਢੰਡ 6 ਦਹਾਕੇ ਪਹਿਲਾਂ ਹੀ ਲਿਖ ਗਿਆ ਸੀ। ਜਿਸ ਨੇ ਵੀ ਬਦਲਾਅ ਦੇਖਣਾ ਹੈ, ਰਘਵੀਰ ਢੰਡ ਦੀਆਂ ਲਿਖਤਾਂ ਇੱਕ ਵਾਰ ਜ਼ਰੂਰ ਪੜ੍ਹਨ। ਆਪਣੇ ਪਿੰਡ ਜੰਡਾਲੀ ਕਲਾਂ ਦੇ ਇਤਿਹਾਸ ਤੇ ਉਸ ਦੇ ਦਰਸ਼ਨ ਹੋ ਜਾਣਗੇ, ਜਿਸ ਬਾਰੇ ਪੜ੍ਹ ਕੇ ਮਾਣ ਮਹਿਸੂਸ ਹੋਵੇਗਾ। ਉਸ ਦੀ ਸ਼ਾਨੇ ਪੰਜਾਬ ਵਰਗੀ ਲਿਖਤ ਐਵੇਂ ਲੱਗੇਗੀ ਜਿਵੇਂ ਸ਼ਾਨੇ ਪੰਜਾਬ ਜੰਡਾਲੀ ਕਲਾਂ ਹੀ ਹੋਵੇ।